ਨਜਾਇਜ਼ ਸਬੰਧਾਂ ਦੇ ਚੱਲਦੇ ਸਿਕਿਉਰਿਟੀ ਗਾਰਡ ਦਾ ਕੀਤਾ ਗਿਆ ਕਤਲ। ਦੱਸਿਆ ਜਾ ਰਿਹਾ ਕਿ ਮ੍ਰਿਤਕ ਲੋਹਾਰ ਰੋਡ ਤੇ ਸਿਵਲ ਰੋਕ ਕਲੋਨੀ ਤੇ ਬਤੌਰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਦੇ ਚਾਰ ਬੱਚੇ ਹਨ ਤੇ ਉਸ ਦੀ ਪਤਨੀ ਵੀ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ, ਜਾਂਚ ਕੀਤੀ ਸ਼ੁਰੂ।
ਕੀ ਨਾਮ ਹੈਗਾ ਸੀ ਜੀ?
ਕੀ ਨਾਮ ਸੀ
ਕਿਹਦਾ?
ਜਿਨ੍ਹਾਂ ਦੀ ਡੈਥ ਹੋਈ ਹੈ?
ਮਰਵਿੰਦਰ ਸਿੰਘ, ਮੈਂ ਉਹਦੀ ਘਰ ਦੀ ਆ।
ਕਿ ਕਿ- ਕੀ ਕਾਰਨ ਸੀ ਮਾਰਨ ਦਾ, ਕੋਈ ਪਤਾ ਨਹੀਂ?
ਇਦਾਂ ਹੀ ਜਨਾਨੀ ਦਾ ਚੱਕਰ ਸੀਗਾ। ਇਹਨੂੰ ਬੜਾ ਹੀ ਸਮਝਾਉਂਦੇ ਹਾਂ, ਉਹਨੇ ਧਮਕੀਆਂ ਦਿੱਤੀਆਂ ਸੀ ਵੀ ਮੈਂ ਮਾਰ ਦੇਣਾ, ਤੇ ਮਾਰ ਹੀ ਦਿੱਤਾ ਆ।
ਉਹਨੇ ਜਨਾਨੀ ਨੇ ਮਰਵਾਤਾ ਵਾ।
ਤੁਹਾਡੇ ਘਰ ਵਾਲੇ ਦਾ ਚੱਕਰ ਸੀ ਕਿਸੇ ਨਾਲ?
ਹਾਂਜੀ
ਹਾਏ
ਹਾਂਜੀ।
ਹਾਂਜੀ।
ਹਾਏ, ਜੋਤੀ ਜੋਤੀ ਹੀ ਗਵਾਂਢ ਜਨਾਨੀ ਕੰਜਰੀ ਅੱਗੇ ਵੀ ਕਈਆਂ ਨਾਲ ਖੇ ਖਾਂਦੀ।
ਕੁੜੀ ਜੋਤੀ ਆ, ਜਨਾਨੀ ਆ, ਕਈਆਂ ਨਾਲ ਖੇ ਖਾਧੀ ਉਹਨੇ, ਉਹਦਾ ਘਰ ਵਾਲਾ ਵੀ ਕਈਆਂ ਨਾਲ ਖੇ ਖਾਧੀ ਆ, ਆਪਣੀ ਸੱਸ ਨਾਲ ਵੀ ਰਿਹਾ ਵਾ। ਉਹਨੇ ਬੇੜਾ ਗਰਕ ਕਰਤਾ ਸਾਡੇ ਘਰ ਦਾ। ਉਹ ਆਂਦਾ
ਕਿਸ ਚੀਜ਼ ਦੇ ਨਾਲ ਮਾਰਿਆ, ਕੁਝ ਪਤਾ?
ਹਾਏ, ਪਤਾ ਹੀ ਨਹੀਂ, ਉਹਨੇ ਵੱਢ ਕੇ ਸੁੱਟਤਾ, ਸਾਨੂੰ ਕੀ ਪਤਾ ਹੁਣ ਕਦ ਨਾਲ ਮਾਰਿਆ ਉਹਨਾਂ ਨੇ, ਸਾਨੂੰ ਕੀ ਪਤਾ।
ਦਾਤਰ ਆ ਉਹ, ਉਹਦੇ ਨਾਲ ਹੀ ਦਾਤਰ ਵੱਢ ਵੁੱਢ ਦਿੱਤਾ ਆ। ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ, ਬੱਚਿਆਂ ਨੇ ਫੋਨ ਚੁੱਕਿਆ ਆ, ਵੱਡੇ ਨੇ ਕੀਤਾ ਨਿੱਕੇ ਨੂੰ ਫਿਰ ਡੈਡੀ ਨੂੰ ਵੱਢ ਗਿਆ ਸੀ, ਉਸੇ ਵੇਲੇ ਆ ਗਏ ਭੱਜ ਕੇ ਇੱਥੇ।
ਕਿ ਕਿੰਨੇ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਵਾਰ ਕੀਤੇ ਗਏ?
ਪਤਾ ਨਹੀਂ ਕਿ ਤਿੰਨ ਜਾਣੇ ਤੇ ਹੋਣਗੇ ਹੀ, ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ।
ਇੱਥੇ ਡਿਊਟੀ ਕਰਦੇ ਸੀ?
ਡਿਊਟੀ ਸਿਲਵਰ ਓਕ ਚ ਕਰਦੇ ਸੀਗੇ।
ਤੇ ਹੁਣ ਕਿੱਥੇ ਜਾ ਰਹੇ ਸੀ?
ਐਸ
ਹੁਣ ਕਿਤੋਂ ਆ ਰਹੇ ਸੀਗੇ, ਰਾਹ 'ਚ ਘੇਰ ਲਿਆ ਉਹਨਾਂ ਨੇ।
ਤੇ ਰਾਹ ਦੇ ਵਿੱਚ ਘੇਰ ਕੇ?
ਸਾਢੇ ਪੰਜ ਵਜੇ ਡਿਊਟੀ ਕਰ ਬਹਿਣਾ ਸੀਗਾ।
ਠੀਕ ਹੈ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਕੀ ਆ ਮੇਰੀ ਗਰੀਬਣੀ ਦੀ, ਉਹਨਾਂ ਨੂੰ ਸਜ਼ਾ ਦਿਓ, ਉਹ ਚਵਲ ਜਨਾਨੀ ਨੂੰ ਇੱਦਾਂ ਹੀ ਵੱਢੋ। ਇਹ ਮੇਰੀ ਹੈਗੀ ਆ ਬੇਨਤੀ। ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਆ, ਨਹੀਂ ਤਾਂ ਕਿਸੇ ਨੇ ਕੁਛ ਨਹੀਂ ਕਰਨਾ।
ਠੀਕ।
ਸਾਰੇ ਪੈਸੇ ਦੇ ਕੁੱਤੇ ਆ, ਸਭ ਪੈਸੇ।
ਕੀ ਕਰੋਗੇ ਸਾਡਾ ਵੀਰ?
ਹਾਂਜੀ ਮੈਡਮ, ਕੀ ਕੀ ਗੱਲ ਕੀ ਹੋਈ?
ਹਾਏ ਹਾਏ, ਸਾਡੇ ਵੀਰ ਨੂੰ ਮਾਰਤਾ ਕਿਸੇ ਨੇ।
ਕੀ ਗੱਲ ਕੀ ਹੋਈ ਹੈ?
ਕਿਹਨਾਂ ਨੇ ਮਾਰਿਆ?
ਹਾਏ, ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ।
ਕਿਹੜੀ ਜਗ੍ਹਾ ਦੇ ਉੱਤੇ ਕਤਲ ਹੋਇਆ ਜੀ?
ਆਹ ਵੇਖੋ, ਇੱਥੇ ਹੀ ਵਜ ਮਾਰਿਆ ਵਾ।
ਕਿਹੜੀ?
ਹਾਏ, ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸੇ ਨੇ।
ਕਿੰਨੇ ਬੱਚੇ ਹੈਗੇ ਸੀ ਜੀ ਉਹਨਾਂ ਦੇ?
ਹਾਏ, ਦੋ ਧੀਆਂ ਜੋ, ਦੋ ਪੁੱਤ ਜੋ।
ਉਹਨਾਂ ਦੇ ਬੱਚੇ ਕੀ?
ਹਾਏ, ਚਾਰ ਬੱਚੇ ਵਾ ਤੇ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ, ਨਾਲ ਸਿਕਿਉਰਿਟੀ ਗਾਰਡ ਕਰਦਾ ਸੀ, ਆਪਣਾ ਟਾਈਮ ਪਾਸ ਕਰਦੇ ਸੀ।
ਕਾਰਨ ਕੀ ਸੀ, ਕੋਈ ਪਤਾ?
ਹਾਏ ਭਰਾਵਾ, ਕੋਈ ਪੁੱਛ ਤੂੰ, ਕੋਈ ਪਤਾ ਨਹੀਂ ਓ ਕੀ ਬਣਦਾ ਤੇ ਕੀ ਨਹੀਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਹਾਏ, ਅਸੀਂ ਤਾਂ ਹਾਏ ਸਾਡੇ ਭਰਾ ਨੂੰ ਮਾਰਤਾ, ਅਸੀਂ ਤਾਂ ਉਹਨਾਂ ਦਾ ਕੱਖ ਨਾ ਰਵੇ, ਕੱਖ ਨਾ ਰਵੇ। ਸਾਡੇ ਵੀਰ ਨੂੰ ਮਾਰਤਾ, ਉਹਦੇ ਬੱਚੇ ਰੁੱਲ ਜਾਣੇ ਆ। ਅਸੀਂ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ, ਉਹ ਵੀ ਏਦਾਂ ਹੀ ਮੁੱਕੇ, ਉੱਦਾਂ ਹੀ ਮੁੱਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ।
ਠੀਕ ਹੈ।
ਹਾਏ ਭਰਾ ਬਸ।
ਜੀ ਸਰ, ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ, ਕੀ ਮਾਮਲਾ ਜੀ?
ਸਾਨੂੰ ਅੱਜ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੁਹਾਰਕਾ ਰੋਡ ਤੇ, ਉੱਥੇ ਕਲੋਨੀ ਵਿੱਚ ਇੱਕ ਡੈੱਡ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ। ਜੋ ਅਸੀਂ ਮੌਕੇ ਤੇ ਪਹੁੰਚੇ ਆ, ਇਹਦੀ ਜਿਹੜੀ ਸ਼ਨਾਖਤ ਹੋਈ ਆ, ਵਰਿੰਦਰ ਸਿੰਘ ਸਨ of Amrik Singh, Gumtala colony ਆ, ਲੁਹਾਰਕਾ ਰੋਡ, ਜੋ ਇੱਥੇ ਪਾਸ ਹੀ ਕਲੋਨੀ ਆ।
ਇਸ ਸਿਲਵਰ ਉਹ ਕਲੋਨੀ 'ਚ ਅ, ਗੇਟ ਤੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ। ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜ਼ਾਹਰ ਜ਼ਾਹਰ ਕੀਤਾ ਵਾ, ਸੁਖਵਿੰਦਰ ਸਿੰਘ, ਜੋ ਉਹਨਾਂ ਦੀ ਕਲੋਨੀ ਵਿੱਚ ਹੀ ਪਹਿਲਾਂ ਰਹਿੰਦਾ ਸੀ। ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਵਾ। ਉਹਨਾਂ ਨੇ ਸ਼ੱਕ ਜ਼ਾਹਰ ਕੀਤਾ। ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਉਸ ਮੁਤਾਬਕ ਜਿਹੜਾ ਵਾ ਇਹਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ।
ਕਤਲ ਦਾ ਕਾਰਨ ਕੀ ਸੀ ਸਰ?
ਕਾਰਨ ਕਾਰਨ ਕੀ ਕੋਈ ਪਤਾ ਲੱਗਾ?
ਕਤਲ ਦਾ ਕਾਰਨ ਕੀ ਸੀ?
ਕਾਰਨ ਫਿਲਹਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ, ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ।
ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ?
ਮਰਨ ਵਾਲੇ ਦੀ ਉਮਰ ਪੰਤਾਲੀ ਕੁ ਸਾਲ ਆ, ਜਿਹਦੇ ਤੇ ਸ਼ੱਕ ਜ਼ਾਹਰ ਕਰ ਰਹੇ ਉਹਦੀ ਤਕਰੀਬਨ ਤੀਹ ਕੁ ਸਾਲ ਉਮਰ ਹੈ।
ਸਰ, ਇਹ ਵਿਆਹਿਆ ਸੀ?
ਇਹ ਵਿਆਹ ਸੀ ਜੀ, ਦੋਨੇ ਵਿਆਹ ਸੀ ਜੀ।
ਕੀ ਨਾਮ ਨਾਮ ਕੀ ਸੀ?
ਮਰਨ ਵਾਲੇ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਸਰ, ਕਿੰਨੇ ਵਜੇ ਦਾ ਵਾਕਿਆ ਹੈ?
ਇਹ ਪੰਜ ਵੱਜ ਕੇ ਪੰਜ ਸਵਾ ਪੰਜ ਦੇ ਕਰੀਬ ਦੀ ਗੱਲ ਲੱਗਦੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਬਿਲਕੁਲ, ਪਰਿਵਾਰ ਦੇ ਅਸੀਂ ਬਿਆਨ ਹਾਸਲ ਕਰ ਰਹੇ ਹਾਂ। ਸਾਡੀ ਐਫ ਐਸ ਐਲ ਟੀਮ ਵੀ ਆ ਗਈ ਹੈ। ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਇਸ ਸੰਬੰਧ 'ਚ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।